ਵੱਡੇ ਮਹਾਰਾਜ ਜੀ ਕਿਹਾ ਕਰਦੇ ਸੀ, ਕਹਿੰਦੇ ਪੰਜ ਮਾਲਾ ਮੂਲ ਮੰਤਰ ਦੀਆਂ ਜੇ ਰੋਜ਼ ਕਰੀਏ ਕਿਤੇ ਕਿਰਪਾ ਹੋ ਜਾਵੇ ਮਹਾਰਾਜ ਦੀ। ਇਹ ਕਲਯੁਗ ਦੇ ਸਮੇਂ ਪੰਜ ਮਾਲਾਂ ਦੀ ਬਖਸ਼ਿਸ਼ ਹੋਵੇ ਹੋ ਜਾਵੇ ਰੋਜ਼ ਦੀ। ਹੋਰ ਵੀ ਆਪਾਂ ਕਿੰਨੇ ਕੰਮਾਂ ਨੂੰ ਸਮਾਂ ਦਿੰਦੇ ਆ, ਉਹਨਾਂ ਉਹ ਉਹਨਾਂ ਕੰਮਾਂ 'ਚ ਆਪਾਂ ਲੱਗੇ ਹੋਏ ਆ ਜਿਨ੍ਹਾਂ ਦਾ ਦੁੱਕੀ ਦਾ ਨਹੀਂ ਫਾਇਦਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਉਹਨਾਂ ਕੰਮਾਂ 'ਚ ਲੱਗੇ ਜਿਨ੍ਹਾਂ ਦਾ ਫਾਇਦਾ ਕੋਈ ਨਹੀਂ। ਮਹਾਰਾਜ ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ
ਨਾਮ।
ਵੱਡੇ ਮਹਾਰਾਜ ਜੀ ਕਹਿੰਦੇ ਸੀ ਜੇ ਤੂੰ ਪੰਜ ਮਾਲਾ ਮੂਲ ਮੰਤਰ ਦੀਆਂ ਰੋਜ਼ ਕਰੇ ਨਾ ਤਾਂ ਤੈਨੂੰ ਅਰਦਾਸ ਵੀ ਕਰਨ ਦੀ ਲੋੜ ਨਹੀਂ ਪੈਣੀ, ਫੁਰਨੇ ਨਾਲ ਕੰਮ ਚੱਲਦਾ। ਗੱਜ ਕੇ ਆਖੋ। ਨਾਮ ਜਪਣ ਦੇ ਨਾਲ ਇੱਕ ਪਰਹੇਜ਼ ਵੀ ਹੈ, ਧਿਆਨ ਦੇਣਾ। ਅੱਜ ਕੱਲ ਕਥਾ ਵਾਚਕਾਂ ਨੇ ਇੰਨਾ ਕੁ ਭਰਮ ਪਾਤਾ, ਉਹ ਲੜਾਉਣ ਲੱਗ ਪਏ। ਜੋ ਸ਼ਰਧਾ ਸੀ ਤੀਹ ਸਾਲ ਪਹਿਲਾਂ ਉਹ ਖਤਮ ਕਰ ਦਿੱਤੀ। ਗੁਰੂ ਨਾਨਕ ਸਾਹਿਬ ਨੂੰ ਆਮ ਬੰਦਾ ਬਣਾਤਾ। ਜਦੋਂ ਭੱਟਾਂ ਨੇ ਕਹਿ ਦਿੱਤਾ ਵੀ ਰਾਮਚੰਦਰ ਮਹਾਰਾਜ, ਕ੍ਰਿਸ਼ਨ ਮਹਾਰਾਜ, ਗੁਰੂ ਨਾਨਕ ਸਾਹਿਬ 'ਚ ਫਰਕ ਨਹੀਂ, ਫਿਰ ਆਪਾਂ ਸਮਝ ਲਓ ਗੁਰਬਾਣੀ ਤੇ ਸਮਝ ਲਓ ਕਿੰਤੂ ਕਰਨ ਲੱਗ ਪਏ ਆਪਾਂ। ਜਦੋਂ ਭੱਟਾਂ ਨੇ ਕਿਹਾ ਵੀ ਜੁੱਗਾਂ ਜੁੱਗਾਂ ਦੇ ਅਵਤਾਰ ਨੇ, ਫਰਕ ਕੋਈ ਨਹੀਂ, ਇਹਨਾਂ ਨੇ ਫਰਕ ਪਾਤਾ। ਜਿਨ੍ਹਾਂ ਨੇ ਫਰਕ ਪਾ ਲਿਆ ਨਾ ਮਨ ਦੇ ਵਿੱਚ ਵੀ ਉਹ ਫਲਾਣਾ ਠੀਕ ਨਹੀਂ, ਇਹ ਠੀਕ ਨਹੀਂ, ਆਪਾਂ ਕੌਣ ਹੁੰਨੇ ਆ ਠੀਕ ਕਰਨ ਵਾਲੇ? ਆਪਣਾ ਕੰਮ ਹੈ ਨਾਮ ਜਪਣਾ, ਨਿੰਦਿਆ ਨਹੀਂ ਕਰਨੀ ਚਾਹੀਦੀ। ਭਾਵੇਂ ਕੋਈ ਵੀ ਅਵਤਾਰ ਹੈ, ਕੋਈ ਵੀ ਭਗਤ ਹੈ, ਉਹਦੀ ਨਿੰਦਿਆ ਨਾ ਕਰੋ। ਨਿੰਦਿਆ ਕਰਨ ਵਾਲਾ ਫਸ ਜਾਂਦਾ। ਅਗਲਾ ਕਹਿੰਦਾ ਵੀ ਮੈਂ ਇੰਨਾ ਨਾਮ ਜਪਦਾ, ਮੈਨੂੰ ਦਰਸ਼ਨ ਨਹੀਂ ਹੋਏ। ਇਹ ਦਿੱਕਤ ਹੁੰਦੀ ਹੈ। ਸੰਤਾਂ ਮਹਾਤਮਾ ਤੋਂ ਬਿਨਾਂ ਪਤਾ ਨਹੀਂ ਲੱਗਦਾ। ਇਸ ਕਰਕੇ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਕਿਸੇ ਵੀ ਅਵਤਾਰ ਦੀ, ਕਿਸੇ ਦੀ ਵੀ ਨਿੰਦਿਆ ਨਾ ਕਰਿਆ ਕਰੋ। ਆਪਾਂ ਕੀ ਲੈਣਾ, ਆਪਾਂ ਆਏ ਆ ਥੋੜੇ ਸਮੇਂ ਵਾਸਤੇ ਸੰਸਾਰ ਦੇ ਵਿੱਚ ਨਾਮ ਜਪਣ ਵਾਸਤੇ, ਹੋਰ ਕੋਈ ਕੰਮ ਨਹੀਂ। ਨਾਮ ਜਪ ਕੇ ਆਪਣਾ ਆਉਣਾ ਸਫਲ ਕਰ ਲਓ ਬਸ। ਜੇ ਆਪਾਂ ਆਪਣਾ ਆਪ ਸੰਭਾਲ ਕੇ ਵੀ ਦੁਨੀਆ ਤੋਂ ਚਲੇ ਜਾਈਏ, ਇੰਨਾ ਹੀ ਬੜਾ। ਕਿਸੇ ਨੂੰ ਤਾਂ ਆਪਾਂ ਸਮਝਾ ਨਹੀਂ ਸਕਦੇ। ਬਹਾਦਰ ਸ਼ਾਹ ਕਹਿਣ ਲੱਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ, ਗਰੀਬ ਨਵਾਜ, ਜਦੋਂ ਵੀ ਮੈਂ ਆਪ ਜੀ ਦੇ ਕੋਲ ਆਨਾ, ਮੈਨੂੰ ਵੇਖ ਕੇ ਤੁਸੀਂ ਕਹਿੰਦੇ ਹੋ ਧੰਨ ਗੁਰੂ ਰਾਮਦਾਸ ਮਹਾਰਾਜ, ਇਹਦੇ ਵਿੱਚ ਕੀ ਭੇਦ ਹੈ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ, ਜਿਹੜੀ ਤੈਨੂੰ ਬਾਦਸ਼ਾਹੀ ਮਿਲੀ ਹੈ ਨਾ, ਇਹ ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ੀ ਆ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਹਾਦਰ ਸ਼ਾਹ ਕਹਿੰਦਾ, ਮਹਾਰਾਜ ਮੈਨੂੰ ਤਾਂ ਪਤਾ ਨਹੀਂ ਪਿਛਲੇ ਜਨਮ ਦਾ, ਆਪ ਜੀ ਤਾਂ ਅੰਤਰਯਾਮੀ ਹੋ, ਪੂਰੇ ਸਤਿਗੁਰੂ ਹੋ ਮਹਾਰਾਜ, ਆਪ ਜੀ ਕਿਰਪਾ ਕਰਕੇ ਦੱਸੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਬਹਾਦਰ ਸ਼ਾਹ, ਹਰਮੰਦਰ ਸਾਹਿਬ ਦੀ ਕਾਰ ਸੇਵਾ ਚੱਲਦੀ ਸੀ, ਦੋ ਲਾਈਨਾਂ ਲੱਗਦੀਆਂ ਸੀ, ਇੱਕ ਅਸ਼ੀਰਵਾਦ ਲੈਂਦੇ ਸੀ ਤੇ ਇੱਕ ਭੇਟਾ ਲੈਂਦੇ ਸੀ। ਤੂੰ ਸੇਵਾ ਕਰਦਾ ਸੀ ਹਰਮੰਦਰ ਸਾਹਿਬ ਦੀ, ਪਰ ਤੂੰ ਮਜ਼ਦੂਰੀ ਲਿਆ ਕਰਦਾ ਸੀ। ਤੇਰੇ ਮਨ ਦੇ ਵਿੱਚ ਆਇਆ ਵੀ ਜਿਹੜੇ ਅਸ਼ੀਰਵਾਦ ਲੈਂਦੇ ਨੇ ਉਹਨਾਂ ਦਾ ਵੀ ਟਾਈਮ ਪਾਸ ਹੁੰਦਾ, ਉਹ ਵੀ ਤਾਂ ਗੁਜ਼ਾਰਾ ਕਰਦੇ ਨੇ, ਅੱਜ ਕਿਉਂ ਨਾ ਅਸ਼ੀਰਵਾਦ ਲੈ ਕੇ ਦੇਖੀਏ।
ਤੂੰ ਆਸ਼ੀਰਵਾਦ ਵਾਲੀ ਲਾਈਨ ਵਿੱਚ ਖਲੋ ਗਿਆ। ਜਦੋਂ ਤੇਰੀ ਵਾਰੀ ਆਈ, ਗੁਰੂ ਰਾਮਦਾਸ ਮਹਾਰਾਜ ਹੱਸ ਪਏ, ਕਹਿਣ ਲੱਗੇ, ਅੱਜ ਭੇਟਾ ਨਹੀਂ ਲੈਣੀ, ਅੱਜ ਮਜ਼ਦੂਰੀ ਨਹੀਂ ਲੈਣੀ? ਤੂੰ ਹੱਥ ਜੋੜ ਲਏ ਤੇ ਕਿਹਾ, ਮਹਾਰਾਜ, ਜਿਹੜੇ ਭੇਟਾ ਨਹੀਂ ਲੈਂਦੇ ਉਹਨਾਂ ਦਾ ਵੀ ਟਾਈਮ ਪਾਸ ਆਪ ਜੀ ਦੀ ਕਿਰਪਾ ਨਾਲ ਹੋ ਰਿਹਾ। ਮਹਾਰਾਜ, ਅੱਜ ਮੈਨੂੰ ਆਸ਼ੀਰਵਾਦ ਦੇ ਦਿਓ ਮਹਾਰਾਜ, ਅੱਜ ਭੇਟਾ ਨਹੀਂ ਲੈਣੀ ਮੈਂ। ਗੁਰੂ ਰਾਮਦਾਸ ਮਹਾਰਾਜ ਤਰੁੱਠ ਪਏ। ਨਾਨਕ ਨਦਰੀ ਨਦਰ ਨਹੀਂ। ਜਦੋਂ ਗੁਰੂ ਨਾਨਕ ਸਾਹਿਬ ਦੀ ਮਿਹਰ ਹੁੰਦੀ ਹੈ ਨਾ, ਮਹਾਰਾਜ ਭਿਖਾਰੀਆਂ ਤੋਂ ਰਾਜੇ ਬਣਾ ਦਿੰਦੇ, ਫਿਰ ਸਮਾਂ ਨਹੀਂ ਲਾਉਂਦੇ ਜਦੋਂ ਗੁਰੂ ਦੀ ਕਿਰਪਾ ਹੋ ਜਾਵੇ। ਗੁਰੂ ਰਾਮਦਾਸ ਮਹਾਰਾਜ ਤਰੁੱਠ ਪਏ, ਕਹਿਣ ਲੱਗੇ, ਜਾ ਫਿਰ ਤੈਨੂੰ ਬਾਦਸ਼ਾਹੀ ਦਿੱਤੀ। ਗੱਜ ਕੇ ਆਖੋ ਸਤਨਾਮ।